ਸ਼ੁਕਰ ਆ ਮਾਲਕ ਦਾ, ਕਿਤੇ ਸਗਨਾਂ ਵਾਲਾ ਸੂਟ ਆਇਆ ਮੇਰੀ ਧੀ ਦਾ ਘਰ। ਸੱਚੇ ਪਾਤਸ਼ਾਹ, ਹੁਣ ਸੁੱਖ ਸੁਖਾਂ ਦਾ ਟਾਈਮ ਕੱਢਦੀ ਵਾਹਿਗੁਰੂ, ਅੰਗ ਸੰਗ ਸਹਾਈ ਰਹੀ। ਅਮਨ ਕੁੜੀ, ਅਮਨ, ਗੱਲ ਸੁਣ ਪੁੱਤ।
ਹਾਂਜੀ ਮੰਮੀ।
ਆ ਵੇਖ, ਆ ਵੇਖ, ਮੇਰੀ ਧੀ ਦਾ ਸੂਟ ਆ ਗਿਆ ਸੀਪ ਕੇ। ਵੇਖ ਕਿੱਡਾ ਸੋਹਣਾ ਲੱਗਣ ਡਿਆ ਈ ਸੀਤਾ ਹੈ। ਆ ਵੇਖ, ਤੇਰੇ ਕਲੀਰੇ, ਚੂੜਾ, ਸਭ ਕੁਝ ਰੱਖਿਆ ਮੈਂ ਕੱਢ ਕੇ।
ਮੰਮੀ, ਉਦਾਂ ਤੇ ਸੋਹਣਾ ਸੀ ਤਾਂ ਹੁਣ ਪਾ ਕੇ ਪਤਾ ਲੱਗਣਾ।
ਪਾ ਕੇ ਵੀ ਸੋਹਣਾ ਹੀ ਆਉਣਾ ਵਾ। ਆ ਵੇਖ, ਮੈਨੂੰ ਅੱਧਾ ਪਤਾ ਲੱਗਣ ਡਿਆ ਵਾ, ਬੜਾ ਹੀ ਸੋਹਣਾ। ਵੇਖੀ ਤੈਨੂੰ ਕਿੱਡਾ ਸੱਜਣਾ ਵਾ ਮੇਰੀ ਧੀ ਨੂੰ ਹੈ। ਕਿਤੇ ਕੋਈ ਰੀਝ ਨਹੀਂ ਰਹਿ ਗਈ ਮੇਰੀ ਧੀ ਦੀ।
ਮੰਮੀ, ਸਾਰਾ ਕੁਝ ਤੇ ਤੁਸੀਂ ਕਰਤਾ, ਹੁਣ ਮੇਰੀ ਰੀਝ ਕਿਹੜੀ ਰਹਿ ਗਈ?
ਲੈ ਪੁੱਤ, ਤੂੰ ਹੀ ਤੇ ਹੈਗੀ ਮੇਰੀ ਕੱਲੀ ਕੱਲੀ ਧੀ ਹੈ, ਹੋਰ ਕਿਹਦੇ ਵਾਸਤੇ ਕਰਨਾ ਮੈਂ ਦੱਸ। ਹੁਣ ਏਦਾਂ ਕਰ, ਹੁਣ ਨਾ ਤੂੰ ਆਪਣੇ ਆਪ ਨੂੰ ਸਵਾਰ ਲਈ ਚੰਗਾ ਸੋਹਣਾ ਜਿਹਾ। ਆ ਹੀ ਜਾਣੀ ਪਾਰਲਰ ਘਰੇ ਹੀ, ਉਹਦੇ ਕੋਲ ਤਿਆਰ ਹੋਣਾ ਵਾ ਤੇ ਉਹਦੇ ਕੋਲ ਨਾ ਐਵੇਂ ਝਾਕੀ ਜੀ ਨਾ ਬਣ ਜੇ, ਆਪ ਵੇਖੀ।
ਨਹੀਂ ਮੰਮੀ, ਜ਼ਿਆਦਾ ਨਹੀਂ, ਨਿਊਟਰ ਹੀ ਕਰਨਾ ਮੈਂ ਵੀ, ਇੰਨਾ ਨਹੀਂ ਕਰਨਾ।
ਆਹੋ, ਆਪ ਵੇਖੀ ਵੀ ਮੈਂ ਸੋਹਣੀ ਲੱਗਦੀ ਆ ਕਿਹੜੇ ਤਰੀਕੇ ਨਾਲ। ਉਹ ਨਹੀਂ ਤੇ ਹੋਰ ਤਰ੍ਹਾਂ ਪਤਾ ਨਹੀਂ ਮੂੰਹ ਕਈ ਤਰ੍ਹਾਂ ਦਾ ਕਰ ਦਿੰਦੀਆਂ ਹੁੰਦੀਆਂ ਈ ਹੈ। ਦਲਜੀਤ ਕੁੜੇ, ਦਲਜੀਤ।
ਕੰਮ ਕਰਨ ਡਈ ਹੋਣੇ ਆ।
ਆ ਗੱਲ ਸੁਣ। ਨਹੀਂ, ਕੰਮ ਤਾਂ ਇਦਾਂ ਹੀ ਚੱਲਦੇ ਰਹਿਣੇ, ਮੈਂ ਹੁਣ ਨੂੰ ਵਿਖਾਲਦਾ।
ਤੇ ਉਹਨਾਂ ਦਾ ਨਹੀਂ ਆਇਆ ਸੂਟ?
ਨਹੀਂ, ਉਹਦਾ ਸੀਨ ਤੇ।
ਹਾਂਜੀ।
ਆ ਵੇਖ, ਅਮਨ ਦਾ ਸੂਟ ਆ ਗਿਆ ਸੀਪ ਕੇ। ਵੇਖ ਕਿੱਡਾ ਸੋਹਣਾ ਲੱਗਾ ਈ।
ਸੋਹਣਾ ਲੱਗਣ ਡਿਆ ਭਾਬੀ ਜੀ।
ਹਾਂਜੀ, ਸੋਹਣਾ ਆ।
ਵੇਖ ਕਿੱਡੀ ਸੋਹਣੀ ਲੱਗੀ ਕਢਾਈ ਕਢੂਈ ਉੱਤੇ ਹਨਾ।
ਮੇਰਾ ਨਹੀਂ ਲਿਆਏ ਮੰਮੀ?
ਨਹੀਂ, ਤੇਰਾ ਨਹੀਂ, ਜਿਹੜਾ ਜ਼ਰੂਰੀ ਸੀ ਨਾ ਉਹ ਆ ਗਿਆ ਵਾ। ਤੇਰਾ ਜੇ ਉਹ ਸੀਨ ਡਈ ਆ, ਤੇਰਾ ਵੀ ਆ ਜਾਊਗਾ, ਹੌਸਲਾ ਰੱਖ ਥੋੜਾ ਜਿਹਾ। ਆਏ ਨੇ ਸਾਰੇ ਕੱਪੜੇ ਆਏ ਨੇ, ਕੋਈ ਗੱਲ ਨਹੀਂ।
ਕੋਈ ਨਹੀਂ ਭਾਬੀ ਜੀ, ਆ ਜਾਣਾ ਉੱਚ ਨੂੰ।
ਚਲੋ ਕਰੋ ਤਿਆਰੀ ਤੁਸੀਂ।
ਆਹ ਕਿੱਦਾਂ ਦੀ ਗੱਲ ਕਰਦੀ ਅਮਨ, ਕਰੋ ਤਿਆਰੀ ਤੁਸੀਂ ਹੈਂ।
ਨਾਲੇ ਮੰਮੀ ਮੈਨੂੰ ਕਹਿਣ ਡੇ ਸੀ ਵੀ ਮੈਂ ਵੀ ਤੈਨੂੰ ਤਿਆਰ ਕਰਾਂਗੀ, ਮੈਂ ਵੀ ਕੋਰਸ ਕੀਤਾ ਸੀ ਪਾਰਲਰ ਦਾ, ਤੇ ਉਹ ਤੇ ਲਾਗੋਂ ਚਲੀ ਗਈ।
ਹਾਂ, ਲੈ ਦੱਸ। ਨਹੀਂ, ਆਪ ਤੇ ਚੱਜ ਨਾਲ ਹੋਇਆ ਨਹੀਂ ਜਾਂਦਾ ਤਿਆਰ, ਤੈਨੂੰ ਸੁਆਹ ਕਰਨਾ ਵਾ। ਚੁੱਪ ਕਰ ਜਾ, ਜਿਹੜੀ ਕਹੀ ਆ ਨਾ ਪਾਰਲਰ, ਉਹਦੇ ਕੋਲ ਤਿਆਰ ਹੋਣਾ ਵਾ। ਤੂੰ ਦੱਸ ਦੇਣਾ ਸੀ ਪਾਰਲਰ ਕਹਿਤੀ ਆ।
ਉਹ ਤੇ ਮੈਂ ਹੋ ਹੀ ਜਾਊਂਗੀ, ਤੇ ਪਰ ਉਹਨਾਂ ਦਾ ਮੂੰਹ ਨਹੀਂ ਵੇਖਿਆ।
ਆਹੋ। ਨਹੀਂ, ਪਹਿਲਾਂ ਤੇ ਚੰਗੀ ਭਲੀ ਸੀਗੀ, ਆ ਸੂਟ ਵੇਖ ਕੇ ਹੋਰ ਤਰ੍ਹਾਂ ਦੀ ਹੋ ਗਈ ਆ, ਮੈਨੂੰ ਸਮਝ ਨਹੀਂ ਲੱਗੀ।
ਮੰਮੀ, ਉਹ ਸੂਟ ਨਹੀਂ ਨਾ ਆਇਆ ਉਹਨਾਂ ਦਾ ਤੇ ਹੋ ਜਾਂਦਾ ਫਿਰ ਵੀ।
ਲੈ ਦੱਸ ਅਮਨ, ਆ ਹੀ ਜਾਣਾ ਸੂਟ।
ਤੇ ਤੁਸੀਂ ਉਹਨੂੰ ਕਹਿਣਾ ਸੀ ਨਾ ਜਦੋਂ ਮੇਰਾ ਸੂਣ ਡੇ ਹੋ ਵੀ ਉਹਦਾ ਵੀ ਸੀ ਦੇ।
ਪੁੱਤ ਗੱਲ ਸੁਣ ਮੇਰੀ, ਤੇਰਾ ਜ਼ਰੂਰੀ ਸੀਗਾ, ਹੁਣ ਤੂੰ ਪਾ ਕੇ ਵੇਖਣਾ ਨਹੀਂ ਆ ਤੇ ਓਦਾਂ ਚੱਲ ਵੇਖ ਲੈਂਦੀ ਮਾੜਾ ਜਿਹਾ ਤੇ ਪਤਾ ਲੱਗ ਜਾਂਦਾ। ਹੁਣ ਏਦਾਂ ਪਤਾ ਲੱਗ ਗਿਆ ਵੀ ਤੇਰਾ ਸਾਈਜ਼ ਸਹੀ ਆ ਹਨਾ, ਸਭ ਕੁਝ ਠੀਕ ਠਾਕ ਵਾ। ਉਹਨੇ ਤਾਂ ਕਰਕੇ ਤੇਰਾ ਪਹਿਲਾਂ ਕੱਢਤਾ, ਨਾਲੇ ਤੇਰਾ ਜ਼ਰੂਰੀ ਆ, ਉਹਦਾ ਚੱਲ ਮਾੜਾ ਮੋਟਾ ਉਨੀ ਇੱਕੀ ਵੀ ਹੋ ਜੂਗੀ ਤੇ ਕੋਈ ਗੱਲ ਨਹੀਂ ਆ ਹੈ। ਉਹਦਾ ਵੀ ਆ ਹੀ ਜਾਣਾ, ਉਹਦਾ ਕਿਹੜਾ ਰਹਿ ਜਾਣਾ ਵਾ।
ਚਲ ਏਦਾਂ ਕਰੋ, ਹਾਂ ਜਾਓ ਤੁਸੀਂ, ਮਾੜਾ ਜਿਹਾ ਉਹਨੂੰ ਸਮਝਾ ਦਿਓ ਵੀ ਕਹੋ ਆ ਹੀ ਜਾਣਾ ਵਾ।
ਨਹੀਂ, ਮੈਂ ਕੀ ਸਮਝਾਵਾਂ ਦੱਸ ਬਾਰ-ਬਾਰ, ਮੇਰਾ ਤਾਂ ਸਾਰਾ ਟਾਈਮ ਏਦਾਂ ਨਿਕਲ ਜਾਣਾ। ਉਦੋਂ ਦੀ ਹਰ ਥਾਂ ਨਾਲ ਨਾਲ ਤੁਰੀ ਫਿਰਨ ਡਈ ਆ ਤਾਂ ਫੇਰ ਐਡਾ ਬੂਥਾ ਫੁਲਾ ਕੇ ਚਲ ਗਈ ਆ ਦੱਸ।
ਤੇ ਉਹੀ ਕਹਿਣ ਡਈ ਆ ਵੀ ਮੂੰਹ ਬਣਾ ਕੇ ਬੈਠੇ ਰਹਿਣਗੇ, ਜਾਓ ਤੁਸੀਂ, ਚਲ ਜਾਓ 2 ਮਿੰਟ।
ਚੱਲ ਆ ਮੇਰਾ ਪੁੱਤ ਧਿਆਨ ਰੱਖੀ ਹੁਣ ਤੂੰ।
ਜਾਓ ਜਾਓ ਤੁਸੀਂ।
ਹੱਦ ਹੀ ਹੋਈ ਹੈ।
ਕਿੰਨੇ ਸੋਹਣੇ ਆ, ਤੇ ਪਰ ਸੋਚਣ ਵਾਲੀ ਗੱਲ ਹੈ ਅਮਨ, ਤੂੰ ਵੇਖ ਲਾ ਇੰਨੀਆਂ ਗਲਤੀਆਂ ਕੀਤੀਆਂ ਵਾ ਕਿ ਫਿਰ ਵੀ ਤੇਰੇ ਘਰਦਿਆਂ ਨੇ ਮਾਫ ਕਰਤੀਆਂ ਵਾ ਤੇ ਇੰਨੀਆਂ ਰੀਝਾਂ ਨਾਲ ਵੇਖ ਲਾ ਸਾਰਾ ਸਮਾਨ ਇੰਨਾ ਸੋਹਣਾ ਲਿਆ ਕੇ ਦਿੱਤਾ ਵਾ। ਪਰ ਕਹਿੰਦੇ ਆ ਨਾ, ਮਾਂ ਪਿਓ ਮਾਂ ਪਿਓ ਹੀ ਹੁੰਦਾ ਹੈ, ਆਪਣੇ ਧੀਆਂ ਪੁੱਤਰਾਂ ਦੀਆਂ ਗਲਤੀਆਂ ਮਾਫ ਕਰ ਹੀ ਦਿੰਦਾ ਹੈ। ਪਰ ਹੁਣ ਮੈਨੂੰ ਵੀ ਧਿਆਨ ਰੱਖਣਾ ਪੈਣਾ ਵਾ ਵੀ ਆਪਣੇ ਸਹੁਰੇ ਘਰ ਨਾ ਕੋਈ ਵੀ ਗਲਤੀ ਨਹੀਂ ਕਰਨੀ ਵੀ ਇਹਨਾਂ ਦਾ ਸਿਰ ਨੀਵਾਂ ਹੋਏ। ਤੂੰ ਵੀ ਅਮਨ ਧਿਆਨ ਰੱਖਣਾ ਵਾ ਪੂਰਾ ਪੂਰਾ।
ਲੈ ਪਿੰਦਰ ਹੋ ਗਿਆ ਤਿਆਰ?
ਹਾਂਜੀ ਭਾਬੀ ਜੀ, ਹੋ ਗਿਆ ਜੀ। ਤੁਸੀਂ ਨਹੀਂ ਹੋਏ ਤਿਆਰ?
ਹਾਂ, ਅੱਜ ਤੇ ਟੌਰ ਹੀ ਬੜਾ ਲੱਗਣ ਡਿਆ ਕਿਤੇ, ਅੱਜ ਤੇ ਬੜਾ ਸੋਹਣਾ ਲੱਗਣ ਡਿਆ ਕਿਤੇ। ਹੈ, ਮੈਂ ਵੀ ਤਿਆਰ ਹੋ ਜਾਂਦੀ ਆ, ਕੰਮ ਕੁਮ ਕਰਨ ਵਾਲੇ ਅਜੇ ਬੜੇ ਪਏ ਆ।
ਤੁਸੀਂ ਤਿਆਰ ਨਹੀਂ ਹੋਏ ਅਜੇ? ਉਹ ਲੈ ਭਾਬੀ, ਉਦੋਂ ਮੈਂ ਤੈਨੂੰ ਆਖਿਆ ਸੀ ਕੰਮ ਸਗੋਂ ਕੰਮ ਵਾਲੀ ਲੈ ਆਉਂਦੇ।
ਉਹ ਲਾਗੇ ਨਹੀਂ ਛੱਡਣ ਡੇ, ਵਧਾਈਆਂ ਵਾਲੇ ਬੜੇ ਆਈ ਜਾਂਦੇ ਆ, ਤੋਰਨੇ ਪੈਂਦੇ ਆ, ਕਦੀ ਕੁਛ ਮੰਗ।
ਉਹਨਾਂ ਨੂੰ ਕਿਹਾ ਸਾਨੂੰ ਵਿਆਹ ਕੇ ਤੇ ਲੈ ਆਉਂਦੇ, ਆਣ ਕੇ ਵਧਾਈ ਦੇਵਾਂਗੇ।
ਉਹ ਨਹੀਂ ਛੱਡਦੇ ਨਾ, ਕਹਿੰਦੇ ਵੀ ਸਾਨੂੰ ਤੋਰੋ ਪਹਿਲਾਂ।
ਉਹ ਵੀਰ ਉਧਰੋਂ ਵੀਡੀਓ ਕਾਲ ਆਖੀ ਜਾਂਦਾ, ਮੈਨੂੰ ਦਿਖਾਓ ਕੁਛ।
ਆਹੋ, ਤਾਂ ਕੁੜੀਆਂ ਵਿਚਾਰੀਆਂ ਤਿਆਰ ਹੋ ਕੇ ਬੈਠੀਆਂ ਵਾ ਜੇ।
ਉਹ ਵੀਡੀਓ ਕਾਲ ਕਰੀ ਜਾਂਦਾ, ਮੈਂ ਕਿਹਾ ਇਹ ਕਿੱਥੇ, ਅਜੇ ਤੇ ਤੁਰੇ ਨਹੀਂ ਅਸੀਂ।
ਪਤਾ ਨਹੀਂ ਤਾਂ ਅਜੇ ਗੱਡੀ ਵੀ ਨਹੀਂ ਆਈ, ਗੱਡੀ ਵਾਲੇ ਦਾ ਫੋਨ ਤਾਂ ਲਾਓ।
ਚਲੋ ਤੁਸੀਂ ਤਿਆਰ ਹੋ, ਕੋਈ ਨਹੀਂ ਮੈਂ ਚਾਚੇ ਉਹਨਾਂ ਨੂੰ ਫੋਨ ਕਰਦਾ।
ਮੈਂ ਤੇ ਝੱਟ ਤਿਆਰ ਹੋਣ, ਮੇਰੀ ਕਿਹੜੀ ਇੰਨੀ ਤਿਆਰੀ ਆ, ਕੱਪੜੇ ਪਾਉਣੇ ਤੇ ਚੱਲ।
ਨਹੀਂ ਤਾਂ ਵੀ ਭਾਬੀ ਦਾ ਟੌਰ ਹੋਣਾ ਚਾਹੀਦਾ, ਤੁਸੀਂ ਕਰੋ ਤਿਆਰੀ।
ਕੋਈ ਨੀ ਮੇਰਾ ਕੋਈ ਨੀ, ਮੁੰਡੇ ਦਾ ਚਾਹੀਦਾ ਠੌਰ।
ਨਹੀਂ ਨਹੀਂ, ਕੋਈ ਨਹੀਂ ਕੋਈ ਨਹੀਂ, ਤੁਸੀਂ ਕਰੋ ਤਿਆਰੀ, ਮੈਂ ਚਾਚੇ ਉਹਨਾਂ ਨੂੰ ਕਰਦਾ ਫੋਨ।
ਆਹੋ, ਮੇਰੀ ਕੋਈ ਗੱਲ ਨੀ। ਆਹੋ, ਆਏ ਨੀ ਅਜੇ ਉਹਨਾਂ।
ਕੋਈ ਨਹੀਂ ਮੈਂ ਕਰ ਦਿੰਦਾ ਜੇ ਫੋਨ।
ਆਹ, ਸਮਾਨ ਦੀ ਸੈਟਿੰਗ ਕਰਨ ਵਾਲੀ ਸੀ, ਮੈਂ ਰਾਤੀ ਇਹਨਾਂ ਨੂੰ ਕਿਹਾ ਸੀ ਵੀ ਸਵੇਰੇ ਸਵਖਤੇ ਆ ਜਿਓ, ਤਾਂ ਆਏ ਨੇ, ਫਿਰ ਮੈਨੂੰ ਆਪੇ ਇਕੱਲੀ ਨੂੰ ਕਰਨੀ ਪਈ।
ਕੋਈ ਨਹੀਂ, ਆਏਂਦੇ ਅਸੀਂ 11 12 ਵਜੇ ਤੁਰਨਾ, ਕੋਈ ਗੱਲ।
ਕੁੜੀਆਂ ਵੀ ਡਹਿ ਪਈਆਂ ਮਹਿੰਦੀ ਮੁੰਦੀ ਲਾਉਣ, ਆਪਣੇ ਕਰਨ ਤਿਆਰੀ ਵਾਰੀ।
ਠੀਕ ਹੈ ਠੀਕ ਹੈ, ਚਲੋ ਕਰੋ ਤੁਸੀਂ ਤਿਆਰੀ, ਮੈਂ ਕਰਦਾ ਚਾਚੇ ਉਹਨਾਂ ਨੂੰ ਫੋਨ।
ਆਹੋ, ਤੇ ਘੋੜੀ ਵਾਲੇ ਨੂੰ ਫੋਨ ਕੀਤਾ ਵਾ? ਘੋੜੀ ਵਾਲਾ ਆ ਗਿਆ ਵਾ? ਉਹਨੂੰ ਕਰ ਦੋ ਫੋਨ ਸਾਰਿਆਂ ਨੂੰ।
ਨਹੀਂ ਕਰ ਲੈਣਾ ਜੀ, ਮੈਂ ਕਰ ਦੇਣਾ ਜੀ, ਪਹਿਲਾਂ ਚਾਚੇ ਉਹਨਾਂ ਨੂੰ ਮੰਗਾਉਣਾ ਮੈਂ।
ਆਹੋ, ਫਿਰ ਟਾਈਮ ਨਾਲ ਚੱਲੀਏ। ਆਹੋ, ਉਹ ਵੀ ਡਿੱਕਣ ਡੇ ਹੋਣੇ, ਕੁੜੀ ਵਾਲੇ ਤੇ ਪਹਿਲਾਂ ਆਣ ਕੇ ਬੈਠੇ ਹੋਣੇ ਆ।
ਕੋਈ ਨਹੀਂ ਤੁਸੀਂ ਕਰੋ ਤਿਆਰੀ, ਮੈਂ ਚਾਚੇ ਉਹਨਾਂ ਨੂੰ।
ਚੱਲ ਮੈਂ ਹੁੰਨੀ ਬਸ ਤਿਆਰ, ਮੈਂ ਛੇਤੀ ਹੋ ਜਾਣਾ ਵਾ।
ਹਾਂਜੀ ਅੱਛਾ ਜੀ, ਆ ਜਾਓ ਆ ਜਾਓ, ਬੂਹੇ 'ਤੇ ਜੇ? ਚਲੋ ਆ ਗਿਆ ਜੀ ਮੈਂ ਵੀ, ਆ ਜਾਓ ਆ ਜਾਓ।
ਗੁਸ਼ਰਨ, ਕੀ ਕਰਨ ਡੇ ਜੇ ਤੁਸੀਂ?
ਕੁਛ ਨਹੀਂ, ਮੈਂ ਕਰਨਾ ਬੈਠਾ।
ਮੈਂ ਗੱਲ ਕਰਨੀ ਤੁਹਾਡੇ ਨਾਲ ਇੱਕ।
ਹਾਂ ਦੱਸ।
ਮੰਮੀ ਨਾ ਅਮਨ ਦਾ ਸੂਟ ਤੇ ਲੈ ਆਏ ਆ ਜਾ ਕੇ, ਤੇ ਜੇ ਮੈਂ ਪੁੱਛਿਆ ਵੀ ਮੇਰਾ, ਕਹਿੰਦੇ ਤੇਰਾ ਏਡਾ ਜ਼ਰੂਰੀ ਨਹੀਂ ਹੈਗਾ।
ਆਹੋ, ਜ਼ਰੂਰੀ ਨਹੀਂ ਹੈਗਾ।
ਏਦਾਂ ਹੀ ਕਿਹਾ ਮੈਨੂੰ।
ਕਿਉਂ, ਤੂੰ ਸੀਣੇ ਨੀ ਦਿੱਤਾ ਸੀ?
ਮੈਂ ਦਿੱਤਾ ਸੀ, ਪਰ ਅਮਨ ਦੇ ਲੈਣ ਦੇ ਆ ਤੇ ਮੰਮੀ ਨੂੰ ਮੇਰਾ ਚੇਤਾ ਨਹੀਂ ਆਇਆ ਵੀ ਇਹਦਾ ਵੀ ਲਿਆਉਣਾ ਆ।
ਫੇਰ? ਜਦ ਮੇਰੀ ਗੱਲ ਸੁਣ, ਵਾਧਾ ਘਾਟਾ ਹੋ ਜਾਂਦਾ ਟੇਲਰ ਕੋਲ, ਆਪੇ ਤੇਰਾ ਵੀ ਆ ਜਾਊਗਾ, ਕਿਹੜਾ ਵਿਆਹ ਲੰਘ ਗਿਆ ਵਾ।
ਪਰ ਮੇਰੀ ਗੱਲ ਸੁਣ ਲਓ, ਜੇ ਮੇਰਾ ਸੂਟ ਨਾ ਨਾ ਆਇਆ ਤੇ ਮੈਂ ਵਿਆਹ ਨਹੀਂ ਜੇ ਜਾਣਾ।
ਹੂੰ, ਵਿਆਹ ਨਹੀਂ ਜਾਣਾ?
ਮੈਂ ਨਹੀਂ ਜੇ ਜਾਣਾ।
ਆਹ ਕਿੱਦਾਂ ਦੀ ਗੱਲ ਹੋਈ?
ਮੈਂ ਕਹਿ ਤਾ ਤੁਹਾਨੂੰ ਵੀ ਮੈਂ ਨਹੀਂ ਜੇ ਜਾਣਾ।
ਹੱਦ ਹੋ ਗਈ, ਕੀ ਹੋ ਗਿਆ ਤੁਹਾਨੂੰ ਚੰਗੇ ਭਲਿਆਂ ਨੂੰ, ਕੀ ਗੱਲ ਹੋਈ ਹੈ?
ਮੰਮੀ ਨੇ ਜਿੰਨਾ ਟਾਈਮ ਆਪਣਾ ਹੀ ਕੱਢ ਲਿਆ ਵਾ ਤੇ ਹੁਣ ਵੇਖਿਆ ਮੰਮੀ ਛੱਡਣ ਲੱਗ ਪਏ ਨਾ ਖੜੂਸਾਂ ਫਿਰ।
ਹਾਂ, ਉਹ ਕੁਛ ਨਹੀਂ ਕਹਿੰਦੀ ਮੰਮੀ, ਤੈਨੂੰ ਜਾਣ ਕੇ ਵਹਿਮ ਹੋਇਆ। ਤੂੰ ਨਾ ਏਦਾਂ ਕਰ, ਚੱਲ ਮੇਰੇ ਨਾਲ ਟੇਲਰ ਕੋਲ ਚੱਲਦੇ ਆਂ। ਕੀ ਕਹਿੰਦਾ ਹੁਣ?
ਮੈਂ ਨਹੀਂ ਜਾਣਾ।
ਯਾਰ ਹੱਦ ਹੋ ਗਈ ਹੈ, ਸੂਟ ਆ ਤੈਨੂੰ ਟਾਈਮ ਦਿੱਤਾ ਸੀ ਕਿ ਨਹੀਂ? ਤੈਨੂੰ ਦਿੱਤਾ ਸੀ ਨਾ?
ਮੰਮੀ ਕਹਿੰਦੇ ਅਮਨ ਦਾ ਜ਼ਿਆਦਾ ਜ਼ਰੂਰੀ ਆ, ਤੇਰਾ ਕੋਈ ਗੱਲ ਨਹੀਂ।
ਓਏ ਤੂੰ ਛੱਡ ਪਰਾਂ, ਪ੍ਰੋਗਰਾਮ ਚੱਲਣ ਡਿਆ, ਐਵੇਂ ਲੜਦੇ ਚੰਗੇ ਨਹੀਂ ਲੱਗੀਦਾ।
ਮੈਂ ਕਿਹੜਾ ਲੜਾਈ ਕਰਨ ਡਈ ਆਂ?
ਤੂੰ ਮੇਰੇ ਨਾਲ ਚੱਲ ਸ਼ਾਮ ਨੂੰ, ਤੇਰਾ ਮੈਂ ਸੂਟ ਲਿਆਉਣਾ ਚੱਲ ਕੇ ਉਹਦੇ ਕੋਲ ਜਾ।
ਮੈਂ ਤੁਹਾਨੂੰ ਕਿਹਾ ਵਾ ਵੀ ਜੇ ਨਾ ਆਇਆ ਤੇ ਮੈਂ ਨਹੀਂ ਜੇ ਜਾਣਾ, ਤੇ ਮੈਨੂੰ ਕਿਹੋ ਨਾ।
ਹੱਦ ਹੋ ਗਈ, ਕੀ ਹੋ ਗਿਆ ਤੇਰੇ ਮੂਡ ਨੂੰ? ਚੰਗੀ ਭਲੀ ਸਵੇਰ ਦੀ।
ਤੇ ਮੈਂ ਕਦੋਂ ਕਿਹਾ ਮੈਂ ਚੰਗੀ ਭਲੀ ਨਹੀਂ ਆ? ਮੈਂ ਉਦੋਂ ਦੀ ਨਾਲ ਤੁਰੀ ਨਾਲ ਹਰ ਕੰਮ ਕਰਾਉਣ ਡਈ ਆ।
ਕੋਈ ਨਾ, ਤੇਰੇ ਨਾਲ ਮੈਂ ਜਾਣਾ ਸ਼ਾਮ ਨੂੰ, ਤੇਰਾ ਸੂਟ ਦਵਾਉਂਗਾ ਮੈਂ ਨਾ, ਸੂਟ ਦਵਾਉਂ ਤੇਰਾ ਮੈਂ, ਕੋਈ ਗੱਲ ਨਹੀਂ।
ਤੇ ਜਦੋਂ ਹੁਣ ਮੌਕਾ ਆਇਆ ਤੇ ਮੰਮੀ ਮੈਨੂੰ ਝੜ ਝੜ ਮਾਰਦੇ ਆ।
ਉਹ ਕੋਈ ਨਹੀਂ, ਝਾੜ ਕੇ ਮਾਰਦੇ, ਉਦਾਂ ਕਿਤੇ ਖਿਜੇ ਹੋਣਗੇ ਕੰਮ ਤੋਂ। ਕੋਈ ਗੱਲ ਨਹੀਂ ਆ, ਐਵੇਂ ਗੁੱਸਾ ਨਹੀਂ ਕਰੀਦਾ, ਇਹੋ ਟਾਈਮ ਗੁੱਸੇ ਕਰਨੇ ਹੁੰਦੇ ਆ। ਚੱਲ ਜਾ, ਜਾ ਕੇ ਵੇਖ ਤੇ ਸ਼ਾਮਾਂ ਨੂੰ ਮੈਂ ਤੈਨੂੰ ਖੜਦਾ ਨਾਲ। ਇੱਕ ਤੇ ਇਹਨਾਂ ਦਾ ਪਤਾ ਨੀ ਲੱਗਦਾ ਬੁੜੀਆਂ ਦਾ, ਝੱਟ ਹੀ ਨੱਕ ਬੁੱਲ ਵੱਟ ਲੈਂਦੀਆਂ।
ਆਹ ਕੀ ਕਰਨ ਡੇ ਜੇ? ਦੱਸ ਕਿੰਨਾ ਟਾਈਮ ਹੋ ਗਿਆ ਵਾ। ਉੱਠੋ, ਪੱਗ ਪੁੱਗ ਬੰਨੋ, ਉੱਠ ਕੇ ਤਿਆਰ ਹੋਵੋ।
ਤਿਆਰ ਕੀ ਹੋਵਾਂ ਮੈਂ? ਮੇਰਾ ਤੇ ਨਾ ਅੱਜ ਦਿਲ ਘਾਊਂ ਮਾਊਂ ਕਰਨ ਡਿਆ ਵਾ। ਕਿੰਨੇ ਨਾ ਚਾਵਾਂ ਦੇ ਨਾਲ ਆਪਣੀ ਧੀ ਨੂੰ ਪਾਲ ਕੇ ਵੱਡਾ ਕੀਤਾ। ਇਹ ਕਿੱਦਾਂ ਦਾ ਵੇਖ ਲਾ ਵਿਹਾਰ ਆ, ਧੀਆਂ ਨੂੰ ਆਪਣਾ ਘਰ ਛੱਡ ਕੇ ਜਾਣਾ ਪੈਂਦਾ ਵਾ। ਮੇਰੇ ਜਿਗਰ ਦਾ ਟੁਕੜਾ ਵਾ, ਕਿੱਦਾਂ ਤੋਰੂੰਗਾ ਮੈਂ?
ਇਹ ਵੀ ਤਾਂ ਹੁਣ ਜ਼ਰੂਰੀ ਆ, ਧੀਆਂ ਕਿਹੜੀਆਂ ਘਰ ਰੱਖੀਆਂ ਜਾਂਦੀਆਂ ਵਾ, ਇਹਨਾਂ ਨੂੰ ਤੋਰਨਾ ਹੀ ਪੈਂਦਾ ਵਾ। ਜੱਗ ਹੁੰਦੀ ਆਈ ਆ, ਅਸੀਂ ਕਿੱਦਾਂ ਰੱਖ ਲੈਣੀਆਂ ਵਾ? ਰਾਜੇ ਰਾਣੀਆਂ ਨੇ ਤੋਰੀਆਂ ਵਾ, ਸਾਡੇ ਵੱਸ ਥੋੜੀ ਆ ਕੁਛ।
ਪਰ ਨਾ ਮੈਨੂੰ ਅੱਜ ਨਾ ਹੋਰ ਤਰ੍ਹਾਂ ਹੋਈ ਜਾਣ ਡਿਆ ਵਾ, ਮੇਰਾ ਤਾਂ ਸਾਰਾ ਘਰ ਖਾਲੀ ਹੋ ਜਾਣਾ ਵਾ।
ਉਹ ਤੇ ਲੱਗਣਾ ਏਦਾਂ, ਕੋਈ ਨਹੀਂ ਆ, ਥੋੜੇ ਦਿਨ ਹੋਣਾ ਏਦਾਂ, ਮੁੜ ਕੇ ਆਪੇ ਹੌਲੀ ਹੌਲੀ ਨਾ ਸੈੱਟ ਹੋ ਜਾਣਾ ਵਾ। ਫਿਰ ਉਹਦੇ ਆਉਣ ਦੀ ਉਡੀਕ ਕਰਿਆ ਕਰਨੀ ਆ, ਹੁਣ ਅਮਨ ਨੇ ਆਉਣਾ ਵਾ, ਹੈਂ ਆਪੇ ਰਹਿ ਜਾਇਆ ਕਰੂ 4 ਦਿਨ, ਆ ਜਾਇਆ ਕਰੂਗੀ। ਤੇ ਇਹੋ ਕੁਛ ਹੁਣ ਪ੍ਰਾਹੁਣੀ ਬਣ ਗਈ ਬਸ ਅੱਜ ਤੋਂ।
ਮੈਨੂੰ ਨਾ ਜਦੋਂ ਨਿੱਕੀ ਹੁੰਦੀ ਨਾ ਜਦੋਂ, ਉਹ ਟਾਈਮ ਦੀ ਯਾਦ ਆਉਣ ਡਈ ਆ, ਕਿੱਦਾਂ ਮੇਰੇ ਨਾਲ ਮੋਢੇ ਤੇ ਚੜੀ ਰਹਿਣਾ, ਡੈਡੀ ਜੀ ਮੈਨੂੰ ਚੁੱਕ ਕੇ ਉੱਥੇ ਲੈ ਜਾਓ, ਚੁੱਕ ਕੇ ਉੱਥੇ ਲੈ ਜਾਓ। ਵੇਖ ਲਾ, ਪਤਾ ਨਹੀਂ ਲੱਗਾ ਕਦੋਂ ਹੱਥਾਂ ਵਿੱਚ ਵੱਡੀ ਹੋ ਗਈ ਆ ਤੇ ਅੱਜ ਵੇਖ ਲਾ ਉਹਨੂੰ ਤੋਰ ਦੇਣਾ ਏ।
ਨਿਆਣੇ ਝੱਟ ਹੀ ਜਵਾਨ ਹੋ ਜਾਂਦੇ ਆ ਤੇ ਸਮਾਂ ਤੇ ਏਡੀ ਤੇਜ਼ੀ ਨਾਲ ਦੌੜਨ ਡਿਆ ਕਿ ਪਤਾ ਹੀ ਨਹੀਂ ਲੱਗਦਾ ਕੁਛ। ਪਰ ਕੀ ਕਰੀਏ, ਆਪਣੇ ਹੱਥ ਵੱਸ ਨਹੀਂ ਹੈਗਾ ਨਾ ਇਹ ਵੀ ਜਿਹੜਾ ਧੀ ਨੂੰ ਘਰ ਬਿਠਾ ਲਈਏ, ਇਹ ਤੋਰਨੀ ਪੈਣੀ ਆ। ਏਦਾਂ ਕਰੋ, ਲੇਟ ਨਾ ਹੋਵੋ, ਮੁੜ ਕੇ ਫਿਰ ਨਾ ਕੰਮ ਲੇਟ ਹੁੰਦਾ ਹੁੰਦਾ ਕਿੰਨਾ ਲੇਟ ਹੋ ਜਾਂਦਾ ਵਾ। ਤੇ ਉੱਠੋ, ਤਿਆਰ ਹੋਵੋ, ਮੈਂ ਵੀ ਅੱਜ ਤਿਆਰ ਹੋਣਾ, ਮੈਂ ਤਾਂ ਸਾਰਿਆਂ ਨੂੰ ਤੋਰਦੀ ਫਿਰਨ ਡਈ ਆ।
ਤਿਆਰ ਤੇ ਹੋ ਹੀ ਜਾਣਾ ਮੈਂ, ਹੋਣਾ ਪੈਣਾ ਵਾ। ਕੁੜੀ ਨੂੰ ਕਿੱਦਾਂ ਵਧੀਆ ਲੱਗੇ ਸੂਟ ਸਾਟ?
ਆਹੋ, ਸੂਟ ਤੇ ਬੜੇ ਪਸੰਦ ਆ ਗਏ ਉਹਨੂੰ, ਸਭ ਕੁਝ ਬੜਾ ਵਧੀਆ ਵਾ। ਉਹ ਤੇ ਕਹਿਣ ਡਈ ਸੀ ਮੰਮੀ ਤੁਸੀਂ ਮੇਰੀ ਕੋਈ ਰੀਝ ਛੱਡੀ ਨਹੀਂ ਆ, ਸਭ ਨੇ ਰੀਝਾਂ ਪੂਰੀਆਂ ਕੀਤੀਆਂ ਵਾ ਤੁਸੀਂ।
ਵੇਖ ਲਾ, ਮੇਰੀ ਨਾ ਧੀ ਕੋਈ ਗਲਤੀ ਹੋਈ ਆ, ਜਦੋਂ ਦੀ ਜੰਮੀ ਆ ਨਾ ਮੈਨੂੰ ਇੰਨਾ ਪਿਆਰ ਕਰਦੇ ਰਹੀ, ਇੰਨਾ ਪਿਆਰ ਕਰਦੇ ਰਹੀ ਆ ਕਿ ਮੈਨੂੰ ਨਾ ਪੁੱਤ ਕਦੇ ਚੱਲ ਜਾਂਦੇ ਹੁੰਦੇ ਸੀ ਤੇ ਮੈਨੂੰ ਇਹ ਆਪਣਾ ਪੁੱਤ ਲੱਗਦਾ ਹੁੰਦਾ ਸੀ।
ਕੀ ਕਰਨਾ ਹੁਣ ਫਿਰ, ਹੁਣ ਆਹ ਗੱਲਾਂ ਕਰਨ ਦਾ ਟਾਈਮ ਹੈ ਨਹੀਂ ਆ, ਇਹ ਹੁਣ ਤੋਰਨੀ ਪੈਣੀ ਆ। ਉੱਠੋ, ਤਿਆਰ ਹੋਵੋ।
ਤਿਆਰ ਤਾਂ ਹੋਏ ਆ, ਮੁੰਡੇ ਚੱਲ ਗਏ ਆ?
ਆਹੋ, ਉਹਨਾਂ ਤੇ ਫਿਰ ਜਾਣਾ ਸੀਗਾ, ਵੇਖਣਾ ਵੀ ਆ ਜਾ ਕੇ, ਚਾਹ ਪਾਣੀ ਦਾ ਪ੍ਰੋਗਰਾਮ ਤੇ ਕਰਨਾ ਸੀ ਨਾ।
ਚੱਲ ਕੋਈ ਨਹੀਂ, ਆਪਾਂ ਚਲੀ ਜਾਣਾ, ਪਹੁੰਚ ਹੀ ਜਾਣਾ ਵਾ।
ਆਹ ਫਿਰ ਮੈਂ ਵੀ ਤਿਆਰ ਹੋਣਾ ਵਾ। ਆ ਕੁੜੀ ਨੂੰ ਵੀ ਪਹਿਲਾਂ ਕਹਿੰਦੀ ਸੀਗੀ ਵੀ ਘਰ ਤਿਆਰ ਕਰਨ ਆ ਜੂਗੀ, ਤੇ ਹੁਣ ਉਹ ਵੀ ਆਂਦੀ ਸੀ ਇੱਥੇ ਹੋਰ ਵੀ ਕਿਸੇ ਨੇ ਤਿਆਰ ਹੋਣਾ ਤੇ ਤੂੰ ਇੱਥੇ ਹੀ ਆ ਜਾ। ਉਹਨੂੰ ਵੀ ਉੱਥੇ ਘੱਲਣਾ ਪੈਣਾ ਵਾ। ਤੇ ਉਹ ਮੁੰਡੇ ਨੂੰ ਫੋਨ ਕੀਤਾ ਸੀ ਮੈਂ ਵੀ ਹੁਣ ਆ ਜਾ ਤੂੰ, ਕੁੜੀ ਨੂੰ ਲੈ ਕੇ ਜਾਣਾ ਉੱਥੇ।
ਚੱਲ ਤੂੰ ਏਦਾਂ ਕਰ, ਮੇਰੇ ਤਾਂ ਕੱਪੜੇ ਕੱਢ ਕੇ ਰੱਖ ਬਾਹਰ।
ਹਾਂ। ਕੱਪੜੇ ਕੱਢੇ ਆ, ਪ੍ਰੈਸ ਕੀਤਾ ਸਭ ਕੁਛ, ਐਂ ਰੱਖਿਆ ਸਭ ਕੁਛ ਤੁਹਾਡਾ ਬਾਹਰ ਮੈਂ। ਪੱਗ ਬੰਨੋ, ਉੱਠੋ।
ਚੱਲ ਮੈਂ ਆ ਗਿਆ, ਇੱਕ ਮਿੰਟ ਨਾ।
ਆ ਜਾਓ, ਆ ਜਾਓ। ਆ ਫੋਨ ਵੇਖ ਲਓ ਕਿਹਦਾ ਆ ਗਿਆ ਜੇ।
ਆ ਲੈ ਲੈ, ਮੈਂ ਕਿਹਾ ਨਿਆਣੇ ਦਾ ਫੋਨ ਹੋਣਾ ਵਾ, ਇਹ ਤਾਂ ਕੰਪਨੀ ਦਾ ਫੋਨ ਵਾ। ਚੱਲ ਕੀ ਕਰਨਾ ਹੁਣ, ਇਹ ਤਾਂ ਜੱਗ ਹੁੰਦੀ ਆਈ ਆ, ਧੀ ਨੂੰ ਤੋਰਨਾ ਤੇ ਪੈਣਾ ਹੀ ਆ। ਚਲੋ ਮਾਲਕਾ, ਮੇਰੀ ਧੀ ਜਿੱਥੇ ਵੀ ਜਾਵੇ ਨਾ ਹੁਣ, ਐ ਸੁੱਖ ਰੱਖੀ ਉਹਨੂੰ, ਰਾਜੀ ਖੁਸ਼ੀ ਰੱਖੀ ਕਿਤੇ। ਜਿੱਦਾਂ ਨਾ ਇੱਥੇ ਪਿਆਰ ਦਿੱਤਾ ਨਾ ਉਹਨੂੰ ਮੈਂ, ਇਦਾਂ ਦਾ ਪਿਆਰ ਉੱਥੇ ਮਿਲੇ ਇਹਨੂੰ।
ਅੰਤਰੇ ਘਰ ਦੇ ਕੰਮ ਹੀ ਬੜੇ ਹੁੰਦੇ ਆ ਤੇ ਮੈਨੂੰ ਤਾਂ ਸਮਝ ਨਹੀਂ ਗਈ ਆਉਣ ਡਈ ਵੀ ਕਿਹੜਾ ਕੰਮ ਮੁਕਾਵਾਂ ਤੇ ਕਿਹੜਾ ਛੱਡਾਂ।
ਉਹ ਮੇਰੀ ਗੱਲ ਸੁਣ, ਇੱਥੇ ਹੱਥ ਮਾਰੀ ਜਾਣ ਡਈ ਆ, ਉਧਰੋਂ ਫੋਨ ਤੇ ਫੋਨ ਆਉਂਦੇ ਪਿੰਦੂ ਘਰੋਂ।
ਹਾਂਜੀ। ਕੀ ਕਰਾਂ ਮੈਂ, ਸਭ ਕੁਛ ਸਾਂਭ ਕੇ ਜਾਣਾ ਪੈਣਾ ਵਾ। ਹੁਣ ਮੈਨੂੰ ਪਤਾ ਵਾ ਨਾ ਵੀ ਹੁਣ ਦੇ ਗਏ ਸਾਨੂੰ ਰਾਤ ਉੱਥੇ ਪੈ ਜਾਣੀ ਆ, ਫਿਰ ਸਾਰੇ ਕੰਮ ਸਾਨੂੰ ਨਿਪਟਾ ਕੇ ਤੇ ਫੇਰ ਆਉਣਾ ਪੈਣਾ ਵਾ। ਐਡੀ ਛੇਤੀ ਆਪਾਂ ਕਿੱਦਾਂ ਆ ਜਾਂਗੇ? ਸੁੱਖ ਨਾਲ ਮੁੰਡੇ ਵਾਲਿਆਂ ਦੇ ਨਾਲ ਜਾਣਾ ਪੈਣਾ ਵਾ ਕੁੜੀ ਦੇ, ਭਤੀਜੀ ਆ ਮੇਰੀ। ਜੇ ਕੋਈ ਹੋਰ ਰਿਸ਼ਤਾ ਹੁੰਦਾ ਫਿਰ ਤੇ ਕੋਈ ਗੱਲ ਨਹੀਂ, ਤੇ ਹੁਣ ਤੁਹਾਨੂੰ ਪਤਾ ਵਾ ਨਾ ਨਾਲ ਜਾਣਾ ਪੈਣਾ ਵਾ, ਤੇ ਕੀ ਪਤਾ ਰਾਤ ਅਗਲਿਆਂ ਮੈਨੂੰ ਆਉਣ ਦੇਣਾ ਕਿ ਨਹੀਂ ਆਉਣ ਦੇਣਾ।
ਇੱਕ ਗੱਲ ਦਾ ਮੈਨੂੰ ਹਾਸਾ ਵੀ ਆਉਂਦਾ ਵਾ ਵੀ ਇੱਕ ਕੰਮ ਚੰਗਾ ਹੋ ਗਿਆ ਵਾ, ਆ ਰਿਸ਼ਤੇ ਦੇ ਵਿੱਚ ਵਿੱਚ ਨਾ ਤੇਰੇ ਗੋਡੇ ਚੱਲ ਪਿਆ।
ਤੁਸੀਂ ਵੀ ਮਖੌਲ ਕਰ ਲਓ ਜਿੰਨੇ ਕਰਨੇ ਆ, ਅੱਗੇ ਮੈਨੂੰ ਸਾਰੇ ਮਖੌਲ ਕਰਦੇ ਆ ਹੈ ਵੀ ਭੱਜੀ ਫਿਰਦੀ ਆ ਹੁਣ ਤੇ ਹੁਣ ਭਤੀਜੀ ਦੇ ਵਿਆਹ ਦੇ ਚਾਅ ਚ ਗੋਡੇ ਠੀਕ ਹੋ ਗਏ।
ਹੈ ਲੈ ਮੈਂ ਕਾਹਦੇ ਫੋਨ ਕਰਨੇ ਆ? ਨਹੀਂ ਨਹੀਂ ਨਹੀਂ, ਹੁਣ ਤੇ ਰੋਖ ਢੰਗ ਸਾਰਾ ਬਦਲ ਗਿਆ ਉਹਦੇ।
ਮੇਰੇ ਵੀਰ ਨੇ ਦਵਾਈ ਲਿਆਤੀ ਸੀ ਮੈਨੂੰ, ਆਂਦਾ ਸੀ ਨਾ ਭੈਣ ਤੈਨੂੰ ਵਧੀਆ ਦਵਾਈ, ਉਹਨੇ ਮੈਨੂੰ ਜਲੰਧਰੋਂ ਦਵਾਈ ਵਧੀਆ ਮੰਗਾ ਕੇ ਦਿੱਤੀ ਤੇ ਮੇਰੇ ਗੋਡੇ ਬਿਲਕੁਲ ਠੀਕ ਹੋ ਗਏ।
ਹੈ ਠੀਕ ਠੀਕ ਹੈ। ਉਹ ਚੱਲ ਯਾਰ,
ਹੈਂ ਤੇ ਆਹ ਸੂਟ ਵੀ ਸੁੱਖ ਨਾਲ ਮੇਰੇ ਵੀਰ ਨੇ ਬਣਾ ਕੇ ਦਿੱਤੇ ਵਿਆਹ 'ਚ ਪਾਉਣ ਵਾਸਤੇ ਸਾਰੇ।
ਨਹੀਂ ਨਹੀਂ ਬਹੁਤ ਸੋਹਣੇ।
ਟੌਰ ਹੈਗਾ ਕਿ ਭੂਆ ਦਾ?
ਨਹੀਂ ਨਹੀਂ, ਮੈਂ ਕਹਿੰਦਾ ਵੀ ਪੂਰਾ ਪੂਰਾ ਗੱਡ ਕੇ ਇੱਕ ਹੈ।
ਆਹ ਠੀਕ ਵਾ ਨਾ, ਤੇ ਫੁੱਫੜ ਕਿਹੜਾ ਘੱਟ ਲੱਗਣ ਡਿਆ ਵਾ?
ਆਹੋ, ਨਹੀਂ ਕੋਈ ਗੱਲ ਹੀ ਨਹੀਂ ਗੀ।
ਹੈਂ, ਲਾਲ ਚੀਰਾ ਬੱਧਾ ਫੁੱਫੜ ਨੇ ਵੀ।
ਆਹੋ, ਲੈ ਦੱਸ ਹੱਦ ਕੀਤੀ ਆ।
ਮੈਂ ਤਾਂ ਕਿਹਾ ਸੀ ਮੇਰੇ ਸੂਟ ਨਾਲ ਦਾ ਬੰਨੋ।
ਉਹ ਨਹੀਂ ਨਹੀਂ, ਉਹ ਮੇਰੇ ਪੱਗ ਫੇਰ ਬੰਨਣੀ ਹੈਗਾ।
ਹਾਂ ਅੱਛਾ ਲੈ ਆਪਣਾ ਟੌਰ ਹੀ ਨਹੀਂ ਮਾਣ ਕਿਤੇ।
ਆਹੋ, ਇਹਦੇ ਤੇ
ਤੇ ਮੇਰੀ ਗੱਲ ਸੁਣੋ, ਫੋਨ ਆਇਆ ਪਿੰਦੂ ਦਾ?
ਇਸ ਤਰ੍ਹਾਂ ਹੀ ਆ। ਹੈਂ, ਆਹੋ, ਉਹ ਤੇ ਕਹਿਣਾ ਕਿੱਦਾਂ ਆਇਓ ਤੇ ਚਾਚਾ ਕੋਈ ਸਲਾਹ ਕਰਨੀ ਹੈ ਕੋਈ।
ਕੀ ਆਂਦਾ ਹੈ? ਸਲਾਹ ਵੀ ਕਰਨੀ ਤੇ ਟਾਈਮ ਵੀ ਹੋ ਗਿਆ ਤੁਰਨ ਦਾ, ਤੇ ਮੇਰਾ ਇਰਾਦਾ ਵਾ ਟਾਈਮ ਨਾਲ ਜਾਈਏ।
ਹੈਂ, ਆਹੋ,
ਅਗਲਿਆਂ ਨੇ 100 ਕੰਮ ਹੁੰਦੇ, ਫਿਰ ਮੇਰੇ ਭਰਾ ਨੇ ਕਹਿਣਾ ਤੇ ਭੈਣ ਤੂੰ ਲੇਟ ਕਰਾਤਾ। ਉਹ ਤੈਨੂੰ ਪਤਾ ਵੀ ਬੜਾ ਸਮੇਂ ਦਾ ਪਾਬੰਦ ਵਾ।
ਇਹੋ ਤੇ ਗੱਲ ਵਾ। ਦੱਸਾਂ ਗੱਲ ਕੀ ਆ, ਟਾਈਮ ਨਾਲ ਇਹਨਾਂ ਦਾ ਕਾਰੋਬਾਰ ਨਿਬੜ ਜੂਗਾ ਨਾ ਤੇ ਅਸੀਂ ਵੀ ਦੋਵੇਂ ਜੀ ਫ੍ਰੀ ਹੋ ਜਾਂਗੇ। ਦੱਸਾਂ ਗੱਲ ਕੀ ਆ, ਸਿਰ ਤੇ ਜਿਹੜਾ ਭਾਰ ਚੁੱਕਿਆ ਵਾ ਨਾ ਪੰਡ, ਇਹ ਲੱਥ ਗਈ ਨਾ ਸਿਰੋਂ, ਅਸੀਂ ਬਿਲਕੁਲ ਫ੍ਰੀ ਹੋਏ ਹੌਲੇ ਹੋਏ ਨਾ।
ਮੇਰੀ ਓਦਾਂ ਨਾ ਵਿੱਚੇ ਵਿੱਚ ਇੱਕ ਨੂੰ ਡਰ ਜਿਹਾ ਸਤਾਉਂਦਾ ਰਹਿੰਦਾ ਵਾ ਵੀ ਕੋਈ ਨਾ ਚੁਗਲੀ ਨਾ ਕਰਦੇ, ਕਿਤੇ ਕੋਈ ਭਾਨੀ ਨਾ ਮਾਰਦੇ ਵੀ ਇਹਦੀ ਭਤੀਜੀ ਚਲ ਗਈ ਸੀ ਕਿਤੇ।
ਉਹ ਕਰਦਾ। ਮੇਰੀ ਗੱਲ ਸੁਣ ਲਾ ਪਹਿਲੋਂ, ਤੂੰ ਨਾ ਇੰਨਾ ਦਿਲ ਨਾ ਛੱਡ, ਜਿਹੜੀ ਘੜੀਂਗੜੀ ਪੈਣੀ ਸੀ ਨਾ ਵਿੱਚ, ਉਹ ਜੇ ਹੁਣ ਪੈਣੀ ਹੁੰਦੀ ਹੁਣ ਨੂੰ ਪੈ ਜਾਣੀ ਸੀ, ਤੇ ਹੁਣ ਬਿਲਕੁਲ ਕੋਈ ਗੱਲਬਾਤ ਨਹੀਂ ਹੋਣੀ।
ਤੇ ਅਮਨ ਨੂੰ ਅਸੀਂ ਸਮਝਾ ਖੋਲਣਾ ਵੀ ਤੂੰ ਸਾਰੀ ਜ਼ਿੰਦਗੀ ਆਪਣਾ ਮੂੰਹ ਨਹੀਂ ਖੋਲਣਾ ਵੀ ਕੀ ਬਣਿਆ, ਕਿੱਥੇ ਕੀ ਗੱਲ ਹੋਈ, ਕੀ ਨਹੀਂ, ਠੀਕ ਨੀ?
ਆਹ ਸਹੀ ਗੱਲ ਵਾ।
ਆਹੋ।
ਓਦਾਂ ਨਾ ਮੇਰਾ ਵਿੱਚੇ ਵਿੱਚ ਦਿਲ ਡਰਦਾ ਵਾ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ ਕੀ, ਫਿਰ ਇੱਕ ਦੋ ਦਿਨ ਵਾਸਤੇ ਫੇਰੇ ਹੋਏ ਨਹੀਂ, ਚੱਲ ਆਪਾਂ ਹੁਣ ਆਪਣੇ ਘਰੇ ਸਾਰੇ ਜਾਣੇ ਤੇ ਮੁੜ ਕੇ ਨਾ ਕਿਸੇ ਨੇ ਆਉਣਾ ਨਾ ਕਿਸੇ ਨੇ ਜਾਣਾ।
ਆਹੋ। ਆਹੋ। ਚੱਲ ਚੱਲ ਮੈਂ ਕੰਮ ਤੇ ਸਾਂਭ ਲਏ ਹੁਣ ਸਾਰੇ।
ਆਹੋ। ਠੀਕ ਨੀ?
ਆਹੋ।
ਤੇ ਬਾਕੀ ਆੜਾ ਆਂਢ ਗੁਆਂਢ ਵਾ ਨਾ, ਇਹਨੇ ਉਹ ਪਰਲੇ ਪਾਸੇ ਕੌਣ ਜਾਂਦਾ ਹੁੰਦਾ ਵਾ, ਉਹ ਤੇ ਕਿਤੇ ਵੋਟਾਂ ਬਾਟਾਂ ਹੀ ਪਾਉਣ ਜਾਈਦਾ ਵਾ, ਸਾਡਾ ਵੀ ਕਿਤੇ ਕਿੰਨਾ ਕੁ ਉੱਧਰ।
ਆਹੋ, ਇਹ ਤੇ ਗੱਲ ਹੈ ਹੀ ਆ। ਆਹੋ। ਤੇ ਆਇਆ ਸੀਗਾ ਭਾਬੀ ਦਾ ਫੋਨ, ਆਂਦੀ ਕੁੜੀ ਵੀ ਤਿਆਰ ਹੋਣ ਡਈ ਆ।
ਹੈਂ।
ਆਹੋ, ਤੇ ਸਾਰੇ ਜਣੇ ਡੇ ਤਿਆਰੀ ਕਰਨ ਫਟਾਫਟ, ਤੇ ਤੁਸੀਂ ਵੀ ਤਿਆਰ ਹੋ ਕੇ ਤੇ ਬਰਾਤ ਲੈ ਕੇ ਤੇ ਆ ਜਾਓ ਉੱਥੇ।
ਚਲੋ ਠੀਕ ਆ ਫਿਰ।
ਹੈਂ, ਤੇ ਚੱਲੀਏ ਫਿਰ ਮੁੰਡੇ ਵਾਲਿਆਂ ਦੇ ਘਰ?
ਚਲੋ ਚਲੋ ਚਲੋ, ਆਹੋ ਚਲੋ।
ਆਹੋ, ਚੱਲ ਆ ਜਾਓ ਫਿਰ, ਵੇਖੀਏ ਜਾ ਕੇ ਤਿਆਰ ਹੋਏ ਆ ਕਿ ਨਹੀਂ।
ਉਹ ਜਸਪਿੰਦਰ ਆ ਜਾ ਆ ਜਾ।
ਆ ਜਾ, ਆ ਜਾ ਇੱਥੇ ਹੀ।
ਲੈ ਮੁੰਡਾ ਤੇ ਤਿਆਰ ਹੋਇਆ ਈ ਓ।
ਲੈ ਚਾਚਾ, ਤੂੰ ਅਜੇ ਪਰਨੇ ਨਹੀਂ ਡਿਆ, ਪੱਗ ਪੁੱਗ ਬੰਨ ਲੈਣੀ ਸੀ।
ਲੈ
ਉਹ ਪੱਗ ਮੈਂ ਬੰਨਣੀ ਸੀ ਆ, ਚਾਚੀ ਤੈਨੂੰ ਛੱਡਣ ਆਇਆ ਵਾਂ। ਮੈਂ ਕਿਹਾ ਚੱਲ ਜਿਹੜੀ ਗੱਲਬਾਤ ਹੈਗੀ ਜਾ ਕੇ ਦੱਸ
ਆਏ ਜੇ ਤੁਸੀਂ?
ਆ ਗਈ ਆ।
ਦਈਏ। ਆਹੋ, ਤੇ ਮੈਂ ਛੱਡਣ ਹੀ ਆਇਆ ਇਹਨੂੰ।
ਚਲ ਵਧੀਆ ਕੀਤਾ, ਭਾਬੀ ਕੋ ਕੰਮ ਨਹੀਂ ਹੋਣ ਡਿਆ ਤੂੰ ਹਜੇ
ਹੈਂ?
ਚੱਲ ਕੋਈ ਨੀ, ਤੇ ਇਹ ਜੀ ਉਦਾਂ ਤੁਰੀ ਫਿਰਨ ਡਈ ਆ।
ਨਾ।
ਮੇਰੇ ਕੰਮ ਨਹੀਂ ਨਿਬੜਦੇ, ਮੈਂ ਇਕੱਲੀ ਕੀ ਕਰਾਂ?
ਲੈ ਦੱਸ, ਆ ਵੇਖ ਲਓ ਇਹਦਾ ਹਾਲ।
ਸੱਦਿਆ ਸੀ ਹਾਂ,
ਹੈ,
ਚੱਲ ਕੋਈ ਗੱਲ ਨਹੀਂ, ਜਿਹੜਾ ਮਾੜਾ
ਚੱਲ ਭਾਬੀ,
ਆਹ ਇੱਕ ਰਾਗੀ ਨਹੀਂ ਛੱਡਣ ਦੇ ਵਧਾਈਆਂ ਵਾਲੇ।
ਮੋਟਾ ਰਹਿ ਗਿਆ ਵਾ ਨਾ, ਨਾਲ ਲਾ ਕੇ ਨਾ, ਨਾਲ ਲਾ ਕੇ ਤੇ ਕਰਾ ਦੇ।
ਕਰਾ ਦਿੰਨੀ
ਠੀਕ ਆ, ਸਿਆਣਾ ਬੰਦਾ ਸਿਆਣਾ ਹੀ ਹੁੰਦਾ ਵਾ।
ਚੱਲ ਭਾਬੀ ਤੂੰ ਐਂ ਕਰ, ਤੂੰ ਤਿਆਰ ਹੋ ਤੇ ਮੈਂ ਚਾਚੀ ਨੂੰ ਲੈ ਕੇ ਪੈਕਿੰਗ ਕਰ ਲੈਨੇ ਆ ਕੋਈ ਗੱਲ।
ਤੇ ਇਹ ਬਾਕੀ ਤੁਸੀਂ ਆ ਕਰ ਲਓ ਅੰਦਰ ਸਮਾਨ
ਆਹੋ।
ਆ। ਚੱਲ ਕੋਈ ਨੀ, ਓਦਾਂ ਇੱਕ ਗੱਲ ਵਾ, ਵੇਖ ਲੈ ਕਿੱਦਾਂ ਸੱਜਣ ਡਿਆ ਈ ਓ।
ਦਾ ਹੋਰ
ਹੈਂ, ਤੇ ਦੇਰ ਆਪਣੇ ਤੇ ਕਿਤੇ ਕਾਲਾ ਟਿੱਕਾ ਲਾ ਦੇਣਾ, ਕਿਤੇ ਨਜ਼ਰ ਨਾ ਲੱਗ ਜੇ।
ਨਹੀਂ ਨਹੀਂ, ਗੱਲ ਪੂਰੀ ਬਣ ਗਈ।
ਲਾਉਣਾ ਹੀ ਪੈਣਾ ਵਾ।
ਆਹ
ਚੱਲ ਚਾਚਾ, ਤੂੰ ਪੱਗ ਬੰਨ ਕੇ ਆ ਫਿਰ।
ਬਹੁਤ ਸੋਹਣਾ ਲੱਗਣ ਡਿਆ।
ਮੈਂ ਨਾ ਆ ਪਾ ਕੇ ਜਗਾੜ ਜਿਹਾ ਤੇ ਆਇਆ ਖੜਾ ਮੈਂ ਵੀ।
ਮਹਾ ਮਹਾ ਤੇ ਦਿਨ ਆਇਆ ਮਹਾ
ਚੱਲ ਆ ਜਾ।
ਆਹੋ,
ਮਹਾ ਦਿਨ ਆਇਆ ਕਿਤੇ।
ਸਹੀ ਗੱਲ ਆ।
ਉਹ ਮੈਂ ਚੱਲ ਮਾੜਾ ਮੋਟਾ ਨਾ ਤੁਹਾਡਾ ਹੱਥ ਭੱਤਾ ਪਵਾ ਦੇਣਗੇ ਨਾ ਤੇ ਚੱਲ ਯਾਰ ਵਧੀਆ ਜੂ ਕੰਮ।
ਆਹੋ ਸਿਆਣਾ।
ਜਿੰਨੀ ਜਿੰਨੀ ਛੇਤੀ ਉੱਥੇ ਜਾਵਾਂਗੇ ਨਾ, ਉਨੀ ਛੇਤੀ ਮੁੜ ਕੇ ਫੇਰੇ ਕਰਕੇ ਘਰ ਆ ਜਾਂਗੇ।
ਜਾਓ ਜਾਓ ਜਾਓ, ਹੋ ਤਿਆਰ।
ਠੀਕ ਨੀ?
ਠੀਕ ਹੈ, ਠੀਕ।
ਆਹ ਜਾਓ,
ਆਹੋ, ਚੱਲ ਠੀਕ ਆ।
ਇੱਕ ਵਾਰੀ ਆਪਣੇ ਵੀਰ ਨੂੰ ਦਿਖਾ ਦੀ ਵੀਡੀਓ ਕਾਲ ਕਰਕੇ ਆਪਣੀ ਤਿਆਰੀ।
ਹੋ ਤਿਆਰ ਜਾ ਕੇ।
ਉਹ ਮੈਂ ਤੇ ਆਖਣ ਡਿਆ, ਮੈਂ ਕੋਈ ਨਹੀਂ, ਮੈਂ ਵਿਹਲਾ ਹੋ ਕੇ ਉਖਾਲਦਾ ਵਾਂ।
ਆਹੋ, ਮੇਰਾ ਤੇ ਟਾਈਮ, ਮੇਰੇ ਕੋਲ ਫੋਨ ਨਹੀਂ ਚੁੱਕਿਆ ਜਾਣਾ ਤੇ ਸਵੇਰ ਦਾ।
ਨਹੀਂ, ਵੀਰ ਨੂੰ ਆਪਣੀ ਤਿਆਰੀ ਵਿਖਾਲਦੀ ਤੇ ਭਾਬੀ ਵੀ ਵਿਖਾਲਦੀ, ਅਜੇ ਤੱਕ ਤਿਆਰ ਨਹੀਂ ਹੋਈ।
ਆਹੋ, ਮੇਰੇ
ਕੋਈ ਨਹੀਂ, ਕੋਈ ਨੀ, ਦਿਖਾਲ ਦਿੰਦਾ।
ਆਹੋ।
ਮੈਂ ਕਹਿੰਦੀ ਮੈਂ ਛੇਤੀ ਹੋ ਜਾਣਾ ਵਾ, ਮੈਂ ਕਿਹੜਾ ਪਾਰਲਰ ਤੇ ਜਾਣਾ ਵਾ, ਛੇਤੀ ਹੋ ਜਾਣਾ।
ਨੀ ਭੈਣ, ਛੇਤੀ ਤਿਆਰ ਹੋ ਜਾ, ਜਿਹੜਾ ਕੋਈ ਕੰਮ ਹੈਗਾ ਮੈਨੂੰ ਦੱਸ ਦੇ, ਮੈਂ ਕਰ ਦਿੰਨੀ ਆ।
ਹਾਂ, ਬਸ ਗੱਡੀ ਗੁੱਡੀ ਆਉਣੀ ਚਾਹੀਦੀ ਆ ਤੇ ਆਪਾਂ ਬਹਿਣਾ ਤੁਰੀਏ, ਛੇਤੀ ਤੁਰੀਏ।
ਚੱਲ ਕੋਈ ਨੀ, ਗੱਡੀ ਆਈ ਜਾਣੀ ਆ।
ਆਹੋ ਆਹੋ, ਚੱਲ ਚਾਹ ਘੁੱਟ ਬਣਾ ਲਾ।
ਚੱਲ ਮੈਂ ਵੇਖਾਂ ਭਲਾ। ਹੈਂ, ਤੇ ਚੱਲ ਕੋਈ ਗੱਲ ਨੀ, ਚਾਹ ਦਾ ਹੁਣ ਕੀ ਪੀਣਾ ਵਾ, ਟਾਈਮ ਅੱਗੇ ਬੜਾ ਹੋ ਗਿਆ ਵਾ।
ਚੱਲ ਕੋਈ ਨਹੀਂ, ਨਹੀਂ ਚਾਹ ਪੀਣੀ ਤੇ ਮੈਂ ਖਿਚੜੀ ਬਣਾਈ ਆ, ਉਹ ਨਾਲੇ ਤੁਸੀਂ ਖਾ ਲਿਓ, ਨਾਲੇ ਉਹਨੂੰ ਪਿੰਦਰ ਨੂੰ ਖਵਾਲ ਦਿਓ।
ਚੱਲ ਏਦਾਂ ਕਰ ਫਿਰ, ਤੂੰ ਖਿਚੜੀ ਪਾ ਲਿਆ, ਉਹ ਖਾ ਲੈਨੇ ਆ, ਨਾਲੇ ਮੁੰਡੇ ਨੂੰ ਖਵਾਲ ਦਿੰਨੇ ਆ।
ਚੱਲ ਮੈਂ ਪਾ ਲਿਆਉਂਦੀ। ਆਹੋ, ਖਾ ਲਓ। ਆਹੋ, ਮੁੰਡੇ ਨੇ ਘੋੜੀ ਚੜ੍ਹਨਾ ਵਾ ਤੇ ਖਿਚੜੀ ਖਾਣੀ ਓਦਾਂ ਵੀ ਸ਼ੁਭ ਹੁੰਦੀ ਆ।
ਆਹੋ ਆਹੋ, ਨਹੀਂ ਨਹੀਂ, ਚੰਗਾ ਹੁੰਦਾ, ਚੱਲ ਆਹ ਵਧੀਆ ਕੀਤਾ।
ਪਤਾ ਨਹੀਂ ਲੱਗਦਾ ਕੰਮਾਂ ਦਾ, ਹੁਣ ਸਿਆਣਾ ਬੰਦਾ ਘਰ ਹੋਵੇ।
ਆਹੋ, ਤੇ 100 ਗੱਲਾਂ ਦੱਸਦਾ ਬੰਦਾ।
ਹਾਂ ਤੇ ਸੋ ਆਹੋ, ਹਾਂ, ਕੱਲੀ ਮੈਂ ਕੀ ਕਰਾਂ, ਉੱਧਰ ਜਾਵਾਂ ਕਿ ਉੱਧਰ ਜਾਵਾਂ, ਕਿਹੜਾ ਕੰਮ ਕਰਾਂ।
ਚੱਲ ਕੋਈ ਨੀ, ਪਰ ਨਾ ਇੱਕ ਗੱਲ ਵਾ, ਓਦਾਂ ਭਰਜਾਈ ਹੋਵੇ ਤੇ ਤੇਰੇ ਵਰਗੀ, ਜਿਹੜੀ ਇੰਨੀਆਂ ਰੀਝਾਂ ਕਰਨ ਡਈ ਆਪਣੇ ਵੀਰ ਦੀਆਂ।
ਨਹੀਂ, ਅਸੀਂ ਤਾਂ ਪੁੱਤਾਂ ਵਾਂਗੂ ਪਾਲਿਆ ਕਿਤੇ।
ਆਹੋ, ਨਹੀਂ ਉਹ ਤੇ ਮੈਨੂੰ ਪਤਾ ਵਾ।
ਆਹੋ ਫਿਰ
ਚੱਲ ਸ਼ੁਕਰ ਆ ਮਾਲਕ ਦਾ, ਕਿਤੇ ਦਿਨ ਆਇਆ ਅੱਜ ਵਧੀਆ।
ਹਾਂ, ਹੋਰ ਕਿਤੇ ਬੜਾ ਚਾਅ ਸੀ ਵੀ ਵਿਆਹ ਕਰੀਏ ਪਿੰਦਰ ਦਾ, ਤਾਂ ਤੁਸੀਂ ਛੇਤੀ ਕਾਹਲੇ ਪੈ ਗਏ ਵੀ ਛੇਤੀ ਛੇਤੀ।
ਹੈ, ਆਹੋ, ਹੋਰ ਤੇ ਜੇ ਕਿਤੇ ਭਰਾ ਵੀ ਬਾਹਰੋਂ ਆ ਜਾਂਦਾ ਤੇ ਸੋਨੇ ਤੇ ਸੁਹਾਗਾ ਹੋ ਜਾਣਾ ਸੀ।
ਚਲ ਕੋਈ ਨਹੀਂ, ਆਪੇ ਇਹਨਾਂ ਨੂੰ ਜੇ ਹੋਊ ਪਾਰਟੀ ਦੇ ਟਾਈਮ ਉਹਨਾਂ ਨੂੰ ਸੱਦ ਲਾਂਗੇ।
ਚੱਲ ਠੀਕ ਹੈ, ਕਿਤੇ ਪਾਰਟੀ ਤੇ ਆ ਜੇ।
ਆਹੋ ਆਹੋ, ਵੇਖੋ ਜੇ ਆ ਜਾਣਗੇ।
ਹੈਂ, ਚੱਲ ਤੂੰ ਲੈ ਆ ਪਾ ਕੇ ਫਿਰ, ਤੇ ਮੈਂ ਵੇਖਾਂ ਭਲਾ।
ਠੀਕ ਆ, ਮੈਂ ਲਿਆਉਣੀ ਆ।
ਆਹ।
ਅਮਨ, ਸੱਚੀ ਤੂੰ ਬੜੀ ਸੋਹਣੀ ਲੱਗਣ।
ਕੁੜੇ ਅਜੇ ਤੱਕ ਤੁਸੀਂ ਤਿਆਰ ਹੀ ਨਹੀਂ ਹੋਈਆਂ, ਦੱਸ ਤਿਆਰ ਤੇ ਤੂੰ ਹੋ ਕੇ ਆਈ ਤੇ ਚੁੰਨੀ ਫੇਰ ਇੱਥੇ ਖਲਾਰੀ ਫਿਰਦੀਆਂ ਜੇ।
ਮੰਮੀ, ਚੁੰਨੀ ਉਹਨੇ ਸਹੀ ਦਿੱਤੀ ਨਹੀਂ ਸੀ।
ਮੰਮੀ, ਚੁੰਨੀ ਤੇ ਮੇਰੀ ਲੱਥੀ ਜਾਣ ਡਈ ਬਾਰ-ਬਾਰ, ਉਹ ਸੇਫਟੀ ਪਿਨ ਵੀ ਨਹੀਂ ਉਹਨੇ ਚੱਜ ਨਾਲ
ਸਾਰੀ ਚੁੰਨੀ ਤੇ ਇੱਧਰ ਲੱਥੀ ਜਾਣ ਡਈ ਸੀ।
ਦਲਜੀਤ ਪੁੱਤ,
ਲਾਈ।
ਹਾਂਜੀ।
ਤੇਰਾ ਵੀ ਸੂਟ ਆ ਗਿਆ ਵਾ ਸੀਪ ਕੇ, ਤੇ ਤੂੰ ਆਪਣਾ ਪਾ ਲਾ ਜੇ ਉਹ ਪਾਉਣਾ ਵਾ ਤੇ।
ਠੀਕ, ਕੋਈ ਨਹੀਂ, ਕੋਈ ਨਹੀਂ, ਪਾ ਲੈਣੀ ਮੰਮੀ ਮੈਂ।
ਹੁਣ ਖੁਸ਼ ਹੋ ਨਾ?
ਹਾਏ, ਮੈਂ ਤੇ ਅਮਨ ਪਹਿਲਾਂ ਵੀ ਖੁਸ਼ ਸੀ।
ਤੇ ਮੈਂ ਵੀ ਤਿਆਰ ਹੋਣਾ ਵਾ।
ਕਹਿੰਦੇ ਮੈਂ ਪਹਿਲਾਂ ਵੀ ਖੁਸ਼ ਸੀ।
ਆਹੋ, ਨਹੀਂ ਗੁੱਸਾ ਤੇ ਕੀਤਾ ਸੀ ਦਲਜੀਤ ਨੇ। ਚੱਲ
ਮੰਮੀ, ਮਾੜਾ ਜਿਹਾ ਗੁੱਸਾ ਤੇ ਆ ਹੀ ਜਾਂਦਾ ਫਿਰ।
ਤੁਹਾਡੇ ਮੂੰਹ ਤੇ ਲੱਭ ਗਿਆ ਸੀ ਭਾਬੀ ਜੀ।
ਚੱਲ ਕੋਈ ਗੱਲ ਨਹੀਂ, ਐਦਾਂ ਕਰ, ਇੱਥੇ ਇੱਕ ਪਿੰਨ ਲਾ ਦੇ।
ਚੱਲ ਕੋਈ ਨਾ। ਹਾਂ, ਨਹੀਂ ਮੈਂ ਲਾ ਦਿੰਨੀ ਮੰਮੀ।
ਆਹੋ, ਤੇ ਦੱਸ ਉਹਨੇ ਇੰਨੇ ਪੈਸੇ ਕਾਹਦੇ ਲੈਣੇ, ਚੁੰਨੀ ਨੀ ਸੈੱਟ ਕੀਤੀ ਉਹਨੇ ਚੱਜ ਨਾਲ ਤੇ।
ਮੰਮੀ, ਉਹ ਕਹਿੰਦੀ ਮੈਨੂੰ ਹੋਰ ਵੀ ਕਿਤੇ ਜਾਣਾ ਵਾ ਤੇ ਮੈਨੂੰ ਕਾਹਲੀ ਬੜੀ ਆ।
ਜਾਣਾ ਵਾ ਤੇ ਇੱਥੋਂ ਪੈਸੇ ਨਹੀਂ ਮਿਲਦੇ ਉਹਨੂੰ, ਇਸਤਰੀ ਦੇ ਖਾਤੇ ਕਰਨ ਡਈ ਸਭ ਕੁਛ ਹੀ। ਐਦਾਂ ਕਰ, ਜਾ ਫਟਾਫਟ ਤੂੰ ਵੀ ਕੱਪੜੇ ਪਾ ਤੇ ਮੈਂ ਵੀ ਪਾ ਲਾਂ।
ਪਾ ਲੈਣੀ ਬਸ, ਚੱਲ।
ਕਿੰਨੇ ਲੇਟ ਹੋ ਗਏ ਆ ਦੱਸ, ਉੱਥੇ ਭਾਵੇਂ ਜਾਂਜਾ ਜੇ।
ਮੰਮੀ ਆ ਤੁਹਾਨੂੰ ਕਹੀ ਜਾਣ ਡਈ, ਆਪ ਮੰਮੀ ਨੇ ਕੱਪੜੇ ਨਹੀਂ ਪਾਏ।
ਨਹੀਂ ਮੈਂ ਤਾਂ ਕੱਪੜੇ ਪਾਉਣੇ, ਮੈਂ ਕਿਹੜਾ ਮੇਕਅਪ ਕਰਨਾ ਕੋਈ ਹੈ।
ਭਾਬੀ ਜੀ, ਇੱਥੇ ਵੀ ਸੇਫਟੀ ਪਿਨ ਲਾ ਦਿਓ।
ਮੈਂ ਲਾ ਦੇਣੀ, ਲਾ ਦੇਣੀ।
ਮੈਂ ਦੱਸ ਤੁਹਾਡੇ ਜੇ ਹੈ ਹੁਣ ਤਿਆਰੀ ਮੁੱਕਣ ਦੀ। ਆ ਫੜ, ਆ ਲੈ, ਲਾ ਲੂ ਦੇ ਫਟਾਫਟ ਇਹਦੀਆਂ ਜਿਹੜੀਆਂ ਹੈਗੀਆਂ ਵਾ, ਉਹ ਨਾ ਹੈ ਜਾ ਕੇ ਲਾਵਾਂ ਤੇ ਖਿਲਰੀਆਂ ਫਿਰਨ ਦੀਆਂ ਚੁੰਨੀ ਚੁੰਨੀ ਸਾਰੀ।
ਨਹੀਂ ਖਿੱਲਰਦੀ ਮੰਮੀ।
ਆ ਤੇ ਮੈਂ ਉਹਨੂੰ ਬਾਅਦ ਚ ਪੁੱਛੂੰਗੀ ਵੀ ਤੂੰ ਪੈਸੇ ਕਾਹਦੇ ਲਏ ਸੀ ਇੰਨੇ ਹੈ, ਜੇ ਤੇ ਚੁੰਨੀ ਨਹੀਂ ਚੱਜ ਨਾਲ ਦੇਣੀ ਕੁੜੀ ਨੂੰ ਤੇ ਹੱਦ ਹੀ ਹੋਈ ਕਿਤੇ।
ਮੰਮੀ ਰੌਲਾ ਬੜਾ ਪਾਉਂਦੇ ਆ, ਇਹਨਾਂ ਨੇ ਕੀ ਤਿਆਰ ਹੋਣ ਦੇਣਾ ਕਿਸੇ ਨੂੰ।
ਚੱਲ।
ਦਲਜੀਤ, ਮੈਨੂੰ ਚੇਤਾ ਆ ਗਿਆ ਕਿ ਉਹਦੇ ਲਾਵਾਂ ਦੇ ਮਗਰ ਬਹਿਣੀ ਆ, ਉਹਦਾ ਸੂਟ ਰੱਖ ਲਿਆ ਵਾ?
ਮੰਮੀ, ਮੈਂ ਨੀ ਜੇ ਰੱਖਿਆ ਜੇ।
ਸ਼ਾਬਾਸ਼ ਤੁਹਾਡੇ, ਇਹ ਜਾ ਕੇ ਉੱਥੇ ਚੇਤਾ ਕਰਾਇਓ ਨਾ ਪੁੱਤ, ਕਿ ਨਿੱਕੀ ਮੋਟੀ ਗੱਲ ਦਾ ਆਪ ਹੀ ਤੇ ਚੇਤਾ ਕਰ ਲਿਆ ਕਰੋ। ਉਹ ਸਾਰਾ ਬੋਝ
ਮੰਮੀ, ਮੈਂ ਕਿਹਾ ਚੱਲ ਅਮਨ ਨੂੰ ਚੁੰਨੀ ਦੇ ਕੇ ਤੇ ਫਿਰ ਜਾਨੀ ਆ।
ਤਾਂ ਆੜੇ ਕੰਮ ਹੁੰਦੇ ਨਿੱਕੇ ਨਿੱਕੇ, ਇਹਦਾ ਸਮਾਨ ਇਕੱਠਾ ਕਰਨਾ ਤੇ ਇੱਕ ਥਾਂ ਪਹਿਲਾਂ ਕਰਕੇ ਰੱਖੀਦਾ ਵਾ ਕਿ ਫਟਾਫਟ ਚੁੱਕ ਕੇ ਤੇ ਤੁਰ ਪਈਏ। ਹੈਂ, ਹੁਣ ਤੈਨੂੰ ਚੁੰਨੀ ਦੇਣ ਡਈ ਆ ਜੀ, ਉਹ ਸੂਟ ਦਾ ਪਤਾ ਹੀ ਨਹੀਂ ਆ, ਉੱਥੇ ਜਾ ਕੇ ਇੱਕ ਦੂਜੇ ਦੇ ਮੂੰਹ ਵੱਲ ਵੇਖਣਾ ਸੀ ਆਪਾਂ।
ਮੰਮੀ, ਇੱਥੇ ਹੀ ਰੱਖਿਆ ਅਲਮਾਰੀ 'ਚ ਹੀ।
ਨਹੀਂ ਉਹ ਕੱਢੂੰਗੀ ਤੇ ਫੇਰ ਹੀ ਆ। ਚੱਲ ਦੇ ਇਹਨੂੰ ਚੁੰਨੀ ਫਟਾਫਟ, ਇੱਕ ਤੇ ਉਹਨੂੰ ਮੈਂ ਪੁੱਛੂੰ ਜਿਹਨੇ ਇਹਨਾਂ ਨੂੰ ਕਮਲ ਪਾਇਆ।
ਭਾਬੀ ਜੀ, ਜਲਦੀ ਕਰੋ ਵੀ ਮੰਮੀ ਨੇ ਬੋਲੀ ਜਾਣਾ ਵਾ ਤੇ ਤੁਸੀਂ ਵੀ ਤਿਆਰ ਹੋ ਜਾਓ ਜਾ ਕੇ ਹੁਣ।
ਬਸ ਬਸ ਬਸ, ਚੱਲ ਚੱਲ। ਚੱਲ ਅਮਨ, ਤੂੰ ਤੇ ਹੋ ਗਈ ਤਿਆਰ ਹੁਣ।
ਬਸ ਜਾਓ ਤੁਸੀਂ, ਤੁਸੀਂ ਤਿਆਰ ਹੋਵੋ ਬਸ, ਰਹਿਣ ਦੋ ਹੁਣ।
ਮੈਂ ਬਸ ਹੁਣ ਪਾ ਲਾਂ ਕੱਪੜੇ ਜਾ ਕੇ।